ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਇਸ ਦਰਮਿਆਨ ਕੁਝ ਸਵਾਰੀਆਂ ਨੂੰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਹੈ। ਤਾਂ ਮੁਕੇਰੀਆਂ 'ਚ ਇਹ ਪੂਰਾ ਹਾਦਸਾ ਵਾਪਰਦਾ ਹੈ। ਮੁਕੇਰੀਆਂ ਦੇ ਹਾਜ਼ੀਪੁਰ ਰੋਡ ਦੇ ਕੋਲ ਇੱਕ ਬੱਸ ਬੇਕਾਬੂ ਹੋ ਜਾਂਦੀ ਹੈ ਤੇ ਬਾਅਦ ਦੇ ਵਿੱਚ ਸੜਕ ਕੰਢੇ ਪਲਟ ਜਾਂਦੀ ਹੈ, ਜਿਹਦੇ ਕਾਰਨ ਤਿੰਨ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਨਿੱਜੀ ਕੰਪਨੀ ਦੀ ਇਹ ਬੱਸ ਸੀ ਜੋ ਮੁਕੇਰੀਆਂ ਤੋਂ ਹਾਜੀਪੁਰ ਦੇ ਵੱਲ ਜਾ ਰਹੀ ਸੀ ਤੇ ਇਸੇ ਦਰਮਿਆਨ ਪਿੰਡ ਹਵੇਲ ਚਾਂਗ ਦੇ ਕੋਲ ਇਹ ਪੂਰਾ ਹਾਦਸਾ ਵਾਪਰ ਜਾਂਦਾ ਹੈ। ਬੱਸ ਬੇਕਾਬੂ ਹੋ ਜਾਂਦੀ ਹੈ ਤੇ ਦਰਖਤ ਦੇ ਨਾਲ ਟਕਰਾਉਣ ਤੋਂ ਬਾਅਦ ਸੜਕ ਕੰਢੇ ਪਲਟ ਜਾਂਦੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਸੜਕ ਕੰਢੇ ਪਲਟੀ ਹੋਈ ਇਹ ਬੱਸ ਦੀਆਂ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਸਵਾਰੀਆਂ ਨੂੰ ਜ਼ਿਆਦਾ ਨੁਕਸਾਨ ਨਹੀਂ ਹੋਇਆ। ਤਿੰਨ ਲੋਕਾਂ ਨੂੰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਹੈ।
ਮੈਂ ਆਮ ਆਦਮੀ ਕਲੀਨਿਕ ਦੀ ਸਟਾਫ ਹਾਂ ਅਤੇ ਮੈਂ ਆਪਣੇ ਪਿੰਡ ਡਿਊਟੀ ਆਫ ਕਰਕੇ ਜਾ ਰਹੀ ਸੀਗੀ ਮੋਰੀ ਚੱਕ 'ਚ, ਅਤੇ ਅਚਾਨਕ ਹੀ ਜਿੱਦਾਂ ਹੋਇਆ, ਅੱਗੇ ਆਇਆ ਕੁਛ ਨਹੀਂ ਹੈਗਾ, ਬਸ ਯਕਦਮ ਹੀ ਰੋਂਗ ਸਾਈਡ ਜਿਹੜੀ ਹੈਗੀ ਆ ਦਰੱਖਤ 'ਚ ਜਾ ਕੇ ਵੱਜੀ ਹੈ ਗੱਡੀ।
ਜੀ। ਜੀ।
ਹਾਂਜੀ।
ਤੇ ਕਿੰਨੀਆਂ ਕੁ ਸਵਾਰੀਆਂ ਲੱਗਦਾ ਕਿ ਜ਼ਖਮੀ ਹੋਈਆਂ?
I think 20-30 ਦੇ ਕਰੀਬਨ ਹੋਣੀਆਂ ਸਵਾਰੀਆਂ, ਸਾਰੀਆਂ ਸੀਟਾਂ 'ਤੇ ਬੈਠੀਆਂ ਹੋਈਆਂ ਸੀਗੀਆਂ।
ਤੇ ਇੱਥੇ ਕਿਸ ਤਰ੍ਹਾਂ ਤੁਸੀਂ ਆਏ ਹੋ ਫਿਰ, ਕਿੱਦਾਂ ਕੌਣ?
ਅਸੀਂ ਆਪਣੇ ਸਾਧਨ 'ਤੇ ਹੀ ਆਏ ਹਾਂ।
ਠੀਕ ਹੈ।
ਹਾਂਜੀ।
ਤੁਹਾਨੂੰ ਲੱਗਦਾ ਕਿ ਉਹਦੀ ਡਰਾਈਵਰ ਦੀ ਲਾਪਰਵਾਹੀ ਹੋ ਸਕਦੀ ਹੈ ਜੀ?
ਕੁਛ ਕਹਿ ਨਹੀਂ ਸਕਦੇ ਇਸ ਬਾਰੇ।
ਪਤਾ ਨਹੀਂ ਲੱਗਾ ਜੀ ਕੀ ਗੱਲ ਹੋਈ ਕੀ ਨਹੀਂ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਮੁਕੇਰੀਆਂ ਤੋਂ ਛੁਡਵੇ ਜਾ ਰਹੇ ਬੱਸ ਵਿੱਚ ਪਿੰਡਾਂ ਵਾਲੇ।
ਅੱਛਾ ਜੀ, ਕਿੱਥੇ ਵਾਪਰਿਆ ਹਾਦਸਾ?
ਕਾਲੂ ਟੰਗ ਲੱਗੇ।
ਅੱਛਾ, ਕੁਝ ਪਤਾ ਲੱਗਿਆ ਵੀ ਕਿਸ ਤਰ੍ਹਾਂ ਬਣਿਆ?
ਨਾ ਜੀ, ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਸਵਾਰੀਆਂ ਸਾਡੇ ਉੱਤੇ ਹੀ ਪੈ ਗਈਆਂ ਸਾਰੀਆਂ, ਪਤਾ ਹੀ ਨਹੀਂ ਲੱਗਾ।
ਠੀਕ ਹੈ। ਇੱਥੇ ਕਿਸ ਤਰ੍ਹਾਂ ਆਏ ਤੁਸੀਂ, ਕਿਹਨੇ ਲਿਆਂਦਾ ਤੁਹਾਨੂੰ?
ਉਹ ਐਂਬੂਲੈਂਸ 'ਚ।
ਦੇਖੋ, ਸਾਨੂੰ ਹੁਣੀ ਪਤਾ ਲੱਗਿਆ ਹੈਗਾ। ਅਸੀਂ ਪਹਿਲਾਂ ਸਿਵਲ ਹਸਪਤਾਲ ਗਏ ਸੀਗੇ, ਉੱਥੇ ਤਿੰਨ ਬੰਦੇ ਜਿਹੜੇ ਇਸੇ ਬੱਸ ਤੋਂ ਆਪਣਾ ਉੱਥੇ ਐਡਮਿਟ ਹੋਏ ਨੇ ਆ ਕੇ, ਉਹ ਠੀਕ ਨੇ, ਸਟੇਬਲ ਨੇ ਬੰਦੇ। ਉਹਨਾਂ ਤੋਂ ਇੱਕ ਲੇਡੀ ਹੈਗੀ ਆ ਜਿਹੜੀ ਕਿ aam aadmi party ਨਰਸ ਦੱਸਦੀ ਆਪਣੇ ਆਪ ਨੂੰ। ਇੱਕ ਬੰਦਾ ਕੋਈ ਯੂਪੀ ਦਾ ਹੈਗਾ ਜੀ, ਇੱਕ ਬਜ਼ੁਰਗ ਨੇ ਜੀ ਉੱਥੇ ਜਿਹੜੇ ਐਡਮਿਟ ਨੇ ਜੀ, ਉਹ ਠੀਕ ਨੇ ਹਾਲਾਤ। ਬਾਕੀ ਅਸੀਂ ਇੱਥੇ ਮੌਕਾ ਦੇਖਣ ਆਏ ਸੀ, ਐਸਐਚਓ ਸਾਹਿਬ ਵੀ ਆਏ ਨੇ ਜੀ। ਇਸ ਟਾਈਮ ਜਿਹੜੀ ਆ ਜਿਹੜੀ ਤੁਹਾਡੇ ਸਾਹਮਣੇ ਹੈਗੀ ਆ। ਤੇ
ਸਰ, ਜਿਹੜੇ ਜ਼ਖਮੀ ਆ ਉਹਨਾਂ ਨੂੰ ਕਿੱਥੇ ਲਿਆਇਆ ਗਿਆ?
ਜ਼ਖਮੀ ਜਿਹੜੇ ਬੰਦੇ ਸੀਗੇ ਉੱਥੇ ਪਹੁੰਚ ਗਏ ਨੇ ਆਪਣੇ ਆਪ। ਜਦ ਅਸੀਂ ਇੱਥੇ ਪਹੁੰਚੇ ਹਾਂ, ਇੱਥੇ ਕੋਈ ਨਹੀਂ ਸੀਗਾ ਜੀ।